ਅੱਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਥਾਨ ਚੋਲਾ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਸੁਸ਼ੋਭਿਤ ਹੈ, ਉਸ ਸਥਾਨ ਦੇ ਉੱਤੇ ਅੱਜ ਇਕੱਠ ਰੱਖਿਆ ਗਿਆ ਸੀਗਾ ਪੰਥਕ ਵਿਚਾਰਾਂ ਕਰਨ ਦੇ ਲਈ ਕਿ ਦੀਵਾਲੀ ਦਾ ਜੋ ਦਿਹਾੜਾ ਵਾ ਉਹ ਕਿਸ ਤਰੀਕੇ ਦੇ ਨਾਲ ਮਨਾਇਆ ਜਾਵੇ, ਕਿਉਂਕਿ ਆਪਾਂ ਸਿੱਖ ਸੰਗਤ ਇਹ ਗੱਲ ਵਿਚਾਰ ਕਰਦੀ ਆ ਕਿ ਜੋ ਦੀਵਾਲੀ ਆ, ਜਦੋਂ ਗੁਰੂ ਹਰਗੋਬਿੰਦ ਸਾਹਿਬ 52 ਪਹਾੜੀ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੁਡਾ ਕੇ ਲਿਆਏ ਸੀ ਤੇ ਉਸ ਟਾਈਮ ਸਿੱਖ ਸੰਗਤ ਨੇ, ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚੇ ਸੀ ਤਾਂ ਸਿੱਖ ਸੰਗਤ ਨੇ ਘਿਓ ਦੇ ਦੀਵੇ ਬਾਲੇ ਸੀ। ਤੇ ਉਹ ਜਿਹੜਾ ਮਹਾਨ ਚੋਲਾ ਸਾਹਿਬ ਆ, ਉਹ ਸਾਡੇ ਕਢਾਣੀ ਕਲਾਂ ਵਿਖੇ ਹੈ ਤੇ ਇਸ ਜਗ੍ਹਾ ਦੇ ਉੱਤੇ ਹੀ ਅਸੀਂ ਅੱਜ ਸਮਾਗਮ, ਪੰਥਕ ਪ੍ਰੋਗਰਾਮ, ਇੱਕ ਪੰਥਕ ਵਿਚਾਰਾਂ ਕਰਨ ਦਾ, ਸੰਤ ਮਹਾਂਪੁਰਖ ਇਹਦੇ ਵਿੱਚ ਸਾਰੇ ਹੀ ਸੰਤ ਮਹਾਂਪੁਰਖ ਬੁਲਾਏ ਗਏ ਸੀ ਵੱਖ-ਵੱਖ ਸੰਪਰਦਾਵਾਂ ਦੇ। ਤੇ ਅੱਜ ਜਦੋਂ ਅਸੀਂ ਉੱਥੇ ਪ੍ਰੋਗਰਾਮ ਦੇ ਲਈ ਇਕੱਠੇ ਹੋਏ ਤਾਂ ਉਹ ਕਿਉਂਕਿ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ ਤੇ ਉੱਥੋਂ ਦੇ ਮੈਨੇਜਰ ਸਾਹਿਬ ਨੇ ਇਹ ਗੱਲ ਕਹੀ ਕਿ ਤੁਸੀਂ ਇੱਥੇ ਇਹ ਪ੍ਰੋਗਰਾਮ ਨਹੀਂ ਕਰ ਸਕਦੇ, ਤੇ ਉਹਨਾਂ ਨੇ ਬਿਲਕੁਲ ਸਾਫ਼ ਮਨਾ ਕਰ ਦਿੱਤਾ, ਜਦੋਂ ਕਿ ਗੁਰੂ ਦਾ ਅਦਾਰਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਸੁਸ਼ੋਭਿਤ ਹੈ, ਉਹ ਕਿਸੇ ਪਾਰਟੀ ਦਾ ਨਹੀਂ ਹੁੰਦਾ, ਕਿਸੇ ਜਥੇਬੰਦੀ ਦਾ ਨਹੀਂ ਹੁੰਦਾ, ਕਿਸੇ ਧਿਰ ਦਾ ਨਹੀਂ ਹੁੰਦਾ। ਪਰ ਉਹਨਾਂ ਨੇ ਬੜੀ ਸਖਤੀ ਨਾਲ ਮਨਾ ਕੀਤਾ ਤੇ ਅਸੀਂ ਵੀ ਫਿਰ ਸਾਰੇ ਸੰਗਤਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਕਿ ਆਪਾਂ ਕਿਸੇ ਟਕਰਾਅ ਦੇ ਵਿੱਚ ਨਹੀਂ ਪੈਣਾ, ਅਸੀਂ ਗੁਰੂ ਦੀ ਸ਼ੋਭਾ ਦੇ ਲਈ ਇੱਥੇ ਇਕੱਠੇ ਹੋਏ ਹਾਂ, ਅਸੀਂ ਆਪਣੀ ਸ਼ੋਭਾ ਦੇ ਲਈ ਇਕੱਠੇ ਨਹੀਂ ਹੋਏ, ਕੋਈ ਅਸੀਂ ਆਪਣੀ ਹਉਮੈ ਹੰਕਾਰ ਦੇ ਲਈ ਇਕੱਠੇ ਨਹੀਂ ਹੋਏ। ਉਹਨਾਂ ਨੂੰ ਉਹਨਾਂ ਦਾ ਹਉਮੈ ਹੰਕਾਰ, ਉਹਨਾਂ ਨੂੰ ਮੁਬਾਰਕ। ਫਿਰ ਤੁਰੰਤ ਉਸ ਤੋਂ ਬਾਅਦ ਗੁਰਮਤਾ ਕੀਤਾ ਗਿਆ। ਇੱਥੇ ਇਹ ਦਮਦਮਾ ਸਾਹਿਬ ਕਢਾਣੀ ਕਲਾਂ ਦੇ ਵਿੱਚ ਹੀ ਆ। ਐਕਚੁਅਲ ਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਾਹਿਬ ਕਢਾਣੀ ਕਲਾਂ ਆਏ ਤਾਂ ਸਭ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਪਹੁੰਚੇ ਸੀ। ਇੱਥੇ ਇੱਕ ਮੁਸਲਮਾਨ ਫਕੀਰ ਸੀ ਜਿਹੜਾ ਕਿ ਹੱਥਾਂ ਤੇ ਦੀਵੇ ਰੱਖ ਕੇ ਗੁਰੂ ਸਾਹਿਬ ਦੀ ਉਡੀਕ ਕਰ ਰਿਹਾ ਸੀ, ਤਾਂ ਗੁਰੂ ਸਾਹਿਬ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਇੱਥੇ ਨਾਲ ਸਮਾਧ ਵੀ ਬਣੀ ਆ ਤੇ ਇਸ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਪਹੁੰਚੇ ਸੀ। ਪਤਾ ਨਹੀਂ ਕੀ ਗੁਰੂ ਸਾਹਿਬ ਦੀ ਕਲਾ ਵਾ, ਕੀ ਭਾਣਾ ਵਾ, ਅਸੀਂ ਉਸ ਵੈਰ ਵਿਰੋਧ ਤੋਂ ਪਿੱਛੇ ਹਟ ਕੇ ਹੁਣ ਅਸੀਂ ਇੱਥੇ ਤੱਕ ਦਮਦਮਾ ਸਾਹਿਬ ਵਿਖੇ, ਕਢਾਣੀ ਕਲਾਂ ਵਿਖੇ ਅੱਜ ਅਸੀਂ ਸਾਰੇ ਪਹੁੰਚੇ ਹਾਂ। ਸਾਰੀ ਸਿੱਖ ਸੰਗਤ ਪਹੁੰਚੀ ਆ, ਸੰਤ ਮਹਾਂਪੁਰਖ ਪਹੁੰਚੇ ਆ ਤੇ ਅੱਜ ਦੀਵਾਲੀ ਦਾ ਦਿਹਾੜਾ ਕਿੱਦਾਂ ਮਨਾਉਣਾ, ਇਸ ਦੇ ਉੱਤੇ ਗੁਰਮਤੇ ਹੋਣਗੇ, ਇਸ ਦੇ ਉੱਤੇ ਵਿਚਾਰਾਂ ਹੋਣਗੀਆਂ। ਜੋ ਵਿਚਾਰਾਂ ਹੋਣਗੀਆਂ ਫਿਰ ਉਹ ਸੰਗਤਾਂ ਦੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਬਾਕੀ ਇਸ ਗੱਲ ਦਾ ਮੈਂ ਸਮਝਦਾ ਕਿ ਪੂਰੀ ਸਿੱਖ ਕੌਮ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਗੱਲ ਦਾ ਜਵਾਬ ਲੈਣਾ ਚਾਹੀਦਾ ਕਿ ਕੀ ਪੰਥਕ ਵਿਚਾਰਾਂ, ਕੀ ਗੁਰਸਿੱਖ, ਕੀ ਪੂਰਨ ਸਾਰੇ ਗੁਰਸਿੱਖ ਨੇ, ਤੁਸੀਂ ਦੇਖ ਲਓ ਵੀ ਜਿੰਨੇ ਵੀ ਅੰਦਰ ਬੈਠੇ ਨੇ ਸਾਰੇ ਗੁਰੂ ਦੇ ਲੜ ਲੱਗੇ ਨੇ, ਅੰਮ੍ਰਿਤਧਾਰੀ ਗੁਰਸਿੱਖ ਨੇ। ਕੀ ਸਾਰੇ ਗੁਰਸਿੱਖ ਗੁਰੂ ਦੇ ਦਰ ਦੇ ਉੱਤੇ ਬੈਠ ਕੇ ਕੀ ਗੁਰਮਤਿ ਵਿਚਾਰਾਂ ਨਹੀਂ ਕਰ ਸਕਦੇ? ਕੀ ਇਹ ਸ਼੍ਰੋਮਣੀ ਕਮੇਟੀ ਨੇ ਕੋਈ ਆਪਣੀ ਅਲੱਗ ਇੱਕ ਏਜੰਡੇ ਦੇ ਵਿੱਚ ਲੈ ਲਿਆ? ਤੇ ਮੈਨੂੰ ਲੱਗਦਾ ਕਿ ਇਹਨਾਂ ਦੀਆਂ ਇਹਨਾਂ ਹਾਲਤਾਂ ਕਰਕੇ ਹੀ ਜੇ ਅੱਜ ਅਕਾਲੀ ਦਲ ਦਾ ਇਹ ਹਾਲ ਹੈ ਤਾਂ ਸਿਰਫ ਇਹਨਾਂ ਹਾਲਤਾਂ ਕਰਕੇ ਹੀ, ਇਹਨਾਂ ਗੱਲਾਂ ਕਰਕੇ ਹੀ, ਇਹਨਾਂ ਕੁਕਰਮਾਂ ਕਰਕੇ ਹੀ ਇਹਨਾਂ ਦਾ ਇਹ ਹਾਲ ਹੈ। ਗੁਰੂ ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ਣ।
ਲੱਗਦਾ ਇਹਦੇ ਪਿੱਛੇ ਵੀ ਅਕਾਲੀ ਦਲ ਦਾ ਕੋਈ ਇਸ਼ਾਰਾ ਹੋ ਸਕਦਾ?
100% ਅਕਾਲੀ ਦਲ ਦਾ ਹੀ ਇਸ਼ਾਰਾ ਵਾ, ਉਹਨਾਂ ਵੱਲੋਂ ਹੀ, ਕਿਉਂਕਿ ਅੱਜ ਤੁਸੀਂ ਦੇਖੋ ਕਿ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਅਰਦਾਸ ਸੀ ਕਿ ਤੁਹਾਡਾ ਕੱਖ ਨਾ ਰਹੇ, ਮੈਂ ਸਮਝਦਾ ਕਿ ਉਹ ਜਿਹੜਾ ਕੱਖ ਨਾ ਰਹੇ ਵਾਲੀ ਅਰਦਾਸ ਹੈ ਤੇ ਉਹ ਅੱਜ ਸਾਬਤ ਹੋ ਰਹੀ ਹੈ। ਇਦਾਂ ਦੇ ਜਿਹੜੇ ਮਨਮਤ ਨੇ ਨਾ, ਜਿਹੜੀਆਂ ਇਦਾਂ ਦੀਆਂ ਗੱਲਾਂ, ਇਦਾਂ ਦੇ ਕੰਮ ਕਰਨੇ ਆ, ਤੇ ਇਹ ਇਸੇ ਗੱਲ ਦਾ ਨਤੀਜਾ ਵਾ, ਕਿਉਂਕਿ ਗੁਰੂ ਮਹਾਰਾਜ ਨੇ ਜਿਸ ਨੂੰ ਖੁਆਰ ਕਰਨਾ ਹੋਵੇ ਨਾ, ਕਹਿੰਦੇ ਜਿਸ ਨੂੰ ਆਪ ਖੁਆਏ ਕਰਤਾ ਖੁੱਸ ਲੈ ਚੰਗਿਆਈ, ਉਹਦੇ ਕੋਲੋਂ ਬਸ ਚੰਗਿਆਈ ਖੋਹ ਲੈਂਦਾ। ਇਹ ਤੁਹਾਡੇ ਅੱਜ ਸਭ ਦੇ ਸਾਹਮਣੇ ਆ ਕਿ ਗੁਰੂ ਸਾਹਿਬ ਨੇ ਇਹਨਾਂ ਨੂੰ ਖੁਆਰ ਕਰਨਾ ਤੇ ਤਾਂ ਹੀ ਉਹ ਅੱਜ ਜਿਹੜੀ ਚੰਗਿਆਈ ਆ ਇਹਨਾਂ ਦੇ ਕੋਲੋਂ ਖੋਹੀ ਆ, ਨਹੀਂ ਤਾਂ ਇਹ ਸਾਰੇ ਹੀ ਬੰਦੇ ਜਿਹੜੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸੰਤ ਮਹਾਂਪੁਰਖ ਪਹੁੰਚੀਆਂ ਹੋਈਆਂ ਸ਼ਖਸੀਅਤਾਂ ਪਹੁੰਚੀਆਂ ਸੀ ਤੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਗੁਰੂ ਘਰ ਦੇ ਵਿੱਚੋਂ ਕਹਿ ਕੇ ਬਾਹਰ ਕਰ ਦੇਣਾ, ਮੈਨੂੰ ਲੱਗਦਾ ਕਿ ਇਸ ਤੋਂ ਮਾੜੀ ਗੱਲ ਤੇ ਦੁੱਖ ਦੀ ਗੱਲ ਕੋਈ ਹੋਰ ਨਹੀਂ ਹੋ ਸਕਦੀ।
ਐਮਐਲਏ ਸਾਹਿਬ, ਜਿਹੜਾ ਗਵਾਲੀਅਰ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ ਦਾ ਇਤਿਹਾਸਕ ਮਾਰਗ ਕੱਢਣ ਦੀ ਰੂਪਰੇਖਾ, ਉਹਦੇ ਉੱਤੇ ਵਿਚਾਰ ਹੋਇਆ?
ਬਿਲਕੁਲ, ਅੱਜ ਉਸ ਦੇ ਉੱਤੇ ਵਿਚਾਰ ਅਸੀਂ ਕਰਨੀ ਆ। ਸਾਰੇ ਸੰਤ ਮਹਾਂਪੁਰਖ ਇੱਥੇ ਇਕੱਠੇ ਹੋ ਰਹੇ ਆ, ਕਿਉਂਕਿ ਪਹਿਲਾਂ ਉੱਥੇ ਪ੍ਰੋਗਰਾਮ ਸੀ ਤੇ ਉੱਥੋਂ ਹੁਣ ਹੌਲੀ ਹੌਲੀ ਸਾਰੀ ਸੰਗਤ ਆ ਰਹੀ ਆ। ਇੱਥੇ ਜਦੋਂ ਸਾਰੇ ਅੰਦਰ ਇਕੱਠੇ ਹੋਵਾਂਗੇ, ਇਹ ਜਿਹੜਾ ਵਿਚਾਰ ਹੈ ਸਿਰਫ ਤੇ ਸਿਰਫ ਸੰਗਤਾਂ ਦੇ ਸਹਿਯੋਗ ਨਾਲ ਹੀ ਹੋਊਗਾ, ਸੰਗਤ ਹੀ ਇਸ ਨੂੰ ਕਰੇਗੀ। ਇਹ ਕਿਸੇ ਪਾਰਟੀਬਾਜ਼ੀ ਦਾ ਪ੍ਰੋਗਰਾਮ ਨਹੀਂ ਹੋਊਗਾ, ਇਹ ਗੁਰੂ ਦਾ ਪ੍ਰੋਗਰਾਮ ਹੋਊਗਾ, ਗੁਰਸੰਗਤ ਦਾ ਪ੍ਰੋਗਰਾਮ ਹੋਊਗਾ। ਇਹਦੇ ਵਿੱਚ ਅਸੀਂ ਤਾਂ ਸਿਰਫ ਇੱਕ ਸੇਵਾਦਾਰ ਬਣ ਕੇ ਸਹਿਯੋਗੀ ਹੋਵਾਂਗੇ। ਜਿਹੜੀ ਅਗਵਾਈ ਆ ਉਹ ਜਿਹੜੇ ਸਾਡੇ ਸੰਤ ਮਹਾਂਪੁਰਖ ਆਏ ਆ, ਅਗਵਾਈ ਸਾਰੀ ਸੰਤ ਮਹਾਂਪੁਰਖ ਹੀ ਕਰਨਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ, ਜੋ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਹਰਗੋਬਿੰਦ ਪਾਤਸ਼ਾਹ 52 ਰਾਜਿਆਂ ਨੂੰ ਖਲਾਸ ਕਰਾ ਕੇ 52 ਕਲੀਆਂ ਦਾ ਚੋਲਾ ਉੱਥੋਂ ਆ ਕੇ ਇਸ ਕਢਾਣੀ ਸਾਹਿਬ ਦੇ ਪਵਿੱਤਰ ਸਥਾਨ ਤੇ ਰੱਖਿਆ। ਉਹ ਉੱਥੇ ਪ੍ਰੋਗਰਾਮ ਲਿਖਿਆ ਗਿਆ ਸੀ। ਸਾਡੇ ਇਲਾਕੇ ਦੇ ਵਿਧਾਇਕ ਸਾਰੇ ਮਹਾਂਪੁਰਖਾਂ ਨੇ ਇਕੱਤਰ ਹੋ ਕੇ ਉਹਨੂੰ ਨਾ ਚੰਗਾ ਸਮਝਦੇ ਹੋਏ, ਕਿਉਂਕਿ ਜਿਸ ਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ, ਚੰਗੇ ਗੁਣ ਵੀ ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਸੋ ਇਹ ਲਿਖਿਆ ਗਿਆ ਪ੍ਰੋਗਰਾਮ, ਮਹਾਂਪੁਰਖ ਸਾਰੇ ਨਾਲ ਹੋਣਗੇ। ਗਵਾਲੀਅਰ ਦੇ ਕਿਲੇ ਤੋਂ ਨਗਰ ਕੀਰਤਨ ਲੈ ਕੇ ਆਉਣਾ ਤੇ ਬਹੁਤ ਚੜ੍ਹਦੀਆਂ ਕਲਾਂ ਦੇ ਨਾਲ ਅੱਗੇ ਵਾਸਤੇ ਜੋ ਵੀ ਹੋ ਸੰਗਤਾਂ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੇ ਕੀ ਹੋ ਹੋ ਜੋੜੀ ਗੁਰਮੁਖ ਵੇ ਸਫਾ ਵਸਾਏ। ਏਕਾ ਕੁੱਲੀਆਂ ਸਵਰਗ ਬਣਾ ਦਿੰਦਾ, ਫੁੱਟ ਦਿੰਦੀ ਹੈ ਢਾਹ ਚਵਾਰਿਆਂ ਨੂੰ। ਚੱਪੂ ਜੇਕਰ ਦੋਏ ਮਜ਼ਬੂਤ ਹੋਵਣ, ਕਿਸ਼ਤੀ ਟੁੰਬਦੀ ਜਾ ਕਿਨਾਰਿਆਂ ਨੂੰ। ਦਾਲ ਦਲੀ ਰਿੰਨਣ ਦੇ ਕੰਮ ਆਉਂਦੀ, ਜੇਕਰ ਬੀਜੇ ਕਦੇ ਨਹੀਂ ਉੱਗ ਸਕਦੀ। ਦੋ ਧੜਿਆਂ 'ਚ ਰਹਿ ਕੇ ਖਾਲਸਾ ਜੀ ਕਦੇ ਬੈਰੀ ਤੇ ਤੜੀ ਨਹੀਂ ਪੁੱਗ ਸਕਦੀ। ਇਕੱਤਰਤਾ ਮਿਲਵੇ ਕੀ ਮਹਿਮਾ ਵਰਨਾ ਸਕੋ ਨਾਨਕ ਪਰੇ ਪ੍ਰੀਲਾ। ਸਾਰੇ ਸਹਿਯੋਗ ਦੇ ਕੇ ਇਕੱਤਰਤਾ ਦੇ ਨਾਲ ਜਿਹੜੇ ਇਹ ਮਾੜੇ ਕਰਮਾਂ ਵਾਲੇ ਨਹੀਂ ਚਾਹੁੰਦੇ, ਕਿਉਂਕਿ ਉਹ ਲੋਚਣ ਉਹਨਾਂ ਗੁਣਾਂ ਨੂੰ ਹੰਕਾਰ ਸੜੰਦੇ, ਪੇੜ ਮੰਡਾਹੂ ਕੱਟਿਆ ਤੇ ਡਾਲ ਸਕੰਦੇ। ਉਹਨਾਂ ਦੇ ਭਾਗਾਂ ਵਿੱਚ ਜਿਹਨੂੰ ਖੁੱਸ ਲੈ ਚੰਗਿਆਈ, ਖੱਜਲ ਖੁਆਰੀਆਂ ਪਰਮੇਸ਼ਰ ਉਹਨਾਂ ਦੇ ਪੱਲੇ ਪਾ ਦਿੰਦਾ। ਆਓ ਜੜਾਂ ਨੂੰ ਇਹਨਾਂ ਦੇ ਸਿਉਂਕ ਲੱਗੀ ਹੋਈ ਹੈ, ਗਿਰਨ ਵਾਲੀ ਨੇ, ਕੋਈ ਗੱਲ ਨਹੀਂ, ਕਰ ਲਓ ਮਨ ਆਈਆਂ ਜਿਹੜੀਆਂ ਕਰਨੀਆਂ ਨੇ, ਤੁਹਾਡੀਆਂ ਚ ਹੋਣੀਆਂ ਨਹੀਂ ਵਾਲੀਆਂ। ਆਓ ਪਿਆਰ ਦੇ ਨਾਲ ਆਪਦੇ ਆਪ ਇਹਨਾਂ ਨੂੰ ਮੱਤ ਆਉਣੀ ਚਾਹੀਦੀ ਹੈ। ਕੀ ਇਹਨਾਂ ਦੀ 8000 ਵੋਟ ਤੁਸੀਂ ਗੁਰੂ ਘਰਾਂ ਦੇ ਮੱਲਾਂ ਮੱਲੀ ਬੈਠੇ ਹੋ, ਤੁਹਾਡੀਆਂ ਹੁਣ ਨੈਣੇ ਮਹੰਤ ਵਾਂਗੂ ਹੁਣ ਤੁਹਾਨੂੰ ਕੱਢਣਾ ਪਊਗਾ, ਆਪਦੇ ਆਪੇ ਛੱਡਣੇ ਸ਼ੁਰੂ ਕਰ ਦਿਓ। ਕਲੋਟੇ ਸੋਪ ਚੱਕ ਕੇ ਇਕੱਠੇ ਕਰ ਲਓ, ਕਿਉਂਕਿ ਜਿਹੜੇ ਬੱਚੇ ਅੱਧੀ ਛੁੱਟੀ ਮੁੜ ਆਉਣ ਉਹ ਪਾਸ ਨਹੀਂ ਹੁੰਦੇ। ਹੁਣ ਤੁਸੀਂ ਅੱਧੀ ਛੁੱਟੀ ਲਾ ਕੇ ਹਿਚਕੀਆਂ ਜਾਂ ਖਾਣ, ਹੁਣ ਤੁਸੀਂ ਆਪਦੇ ਆਪ ਨੂੰ ਸੋਚ ਲਓ, ਚੰਗੇ ਕੰਮਾਂ ਨੂੰ ਵੀ ਰੋੜਾ ਬਣਦੇ ਹੋ। ਕਿਉਂਕਿ ਆਓ ਪਿਆਰ ਦੇ ਨਾਲ ਸਾਰੇ ਇਕੱਤਰ ਹੋ ਕੇ ਇਸ ਸਾਡੇ ਵਿਧਾਇਕ ਦੇ ਨਾਲ ਚੰਗੇ ਸ਼ੁਭ ਕਾਰਜ ਨੂੰ ਪਰਉਪਕਾਰਾਂ ਦੇ ਕਰਦਿਆਂ ਮਹਾਂਪੁਰਖਾਂ ਨੇ ਇਹ ਜੋ ਸੇਧ ਦਿੱਤੀ ਹੈ, ਇਹਦੇ ਨਾਲ ਸਹਿਯੋਗ ਦੇਣ ਦੀ ਕਿਰਪਾਲਤਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਅੱਜ ਉਹਨਾਂ ਦੇ ਚਾਅ ਦੇ ਵਿੱਚ ਸੰਗਤਾਂ ਇਕੱਠੀਆਂ ਹੋਈਆਂ। ਗਿੱਦੜੀ ਪਿੰਡ ਤੋਂ ਆਣ ਕੇ ਛੇਵੇਂ ਪਾਤਸ਼ਾਹ ਨੇ ਕਢਾਣੀ ਸਾਹਿਬ ਦੇ ਵਿੱਚ ਚਰਨ ਪਾਏ। ਉਹ ਚਰਨ ਪਾਉਣ ਦੀ ਖੁਸ਼ੀ ਦੇ ਵਿੱਚ ਸੰਗਤਾਂ ਨੇ ਬੇਅੰਤ ਮਹਾਂਪੁਰਖ ਇਕੱਠੇ ਹੋਏ ਆ। ਮਹਾਂਪੁਰਖਾਂ ਨੇ ਸੋਚਿਆ ਬਈ ਮਹਾਰਾਜ ਛੇਵੇਂ ਪਾਤਸ਼ਾਹ ਦੇ ਇੱਥੇ 52 ਕਲੀ ਦਾ ਚੋਲਾ ਪਿਆ ਹੈ, ਇੱਥੇ ਛੇਵੇਂ ਪਾਤਸ਼ਾਹ ਦੇ ਹੱਥਾਂ ਦੀ ਪੰਜ ਗ੍ਰੰਥੀ ਹੈ, ਇੱਥੇ ਛੇਵੇਂ ਪਾਤਸ਼ਾਹ ਦੇ ਚਰਨਾਂ ਦਾ ਜੋੜਾ ਹੈ, ਇੱਥੇ ਮਹਾਰਾਜ ਛੇਵੇਂ ਪਾਤਸ਼ਾਹ ਨੇ ਨਿੰਮ ਦੀ ਦਾਤਨ ਗੱਡੀ, ਨਿੰਮ ਬਣੀ ਹੈ, ਭੋਰਾ ਕੌੜੀ ਨਹੀਂ। ਇਹ ਪ੍ਰਚਾਰ ਦੀ ਖਾਤਰ ਤੇ ਛੇਵੇਂ ਪਾਤਸ਼ਾਹ ਦੇ ਪਰਉਪਕਾਰਾਂ ਨੂੰ ਚੇਤੇ ਕਰਦਿਆਂ ਸੰਗਤਾਂ ਨੇ ਕੀਤਾ ਉਪਰਾਲਾ। ਅੱਜ ਬੇਅੰਤ ਮਹਾਂਪੁਰਖ ਪਹੁੰਚੇ ਆ। ਸੰਗਤਾਂ ਨੂੰ ਬੇਨਤੀ ਹੈ, ਇਹ ਉਪਰਾਲਾ ਕੀ ਕਰਨਾ ਹੈ? ਅਸੀਂ ਬਾਹਰੋਂ ਨਗਰਾਂ ਤੋਂ ਆਣ ਕੇ ਨਗਰ ਕੀਰਤਨ ਇੱਥੋਂ ਤੱਕ ਲਿਆਉਣੇ ਆ ਤੇ ਇੱਕ ਨਗਰ ਕੀਰਤਨ ਸਤਿਗੁਰੂ ਕਿਰਪਾ ਕਰਨ ਮਹਾਰਾਜ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਇੱਕ ਨਗਰ ਕੀਰਤਨ ਬੰਦੀ ਛੋੜ ਦਿਵਸ ਨੂੰ ਮੁੱਖ ਰੱਖਦੇ ਆ। ਇਹ ਗਵਾਲੀਅਰ ਤੋਂ ਸ਼ੁਰੂ ਹੋਣਾ, ਸੰਗਤਾਂ ਨੇ ਕਰਨਾ ਸੰਗਤਾਂ ਨੇ, ਮਹਾਂਪੁਰਖ ਬੇਅੰਤ ਪਹੁੰਚੇ ਆ। ਇਹ ਕਿਸੇ ਪਾਰਟੀ ਦਾ ਕੰਮ ਨਹੀਂ, ਨਾ ਇਹਦੇ ਵਿੱਚ ਕੋਈ ਸਿਆਸਤ ਹੈ, ਸਿਰਫ ਗੁਰੂ ਦੀ ਖੁਸ਼ੀ ਲੈਣ ਵਾਸਤੇ ਇਹ ਪ੍ਰੋਗਰਾਮ ਵਿੱਢਿਆ। ਸੰਗਤਾਂ ਨੂੰ ਬੇਨਤੀ ਹੈ ਬਈ ਇਹ ਬੇਨਤੀ ਨੂੰ ਸਵੀਕਾਰ ਕਰਦਿਆਂ ਕੱਲੇ ਕੱਲੇ ਬੱਚੇ ਦੇ ਅੰਦਰ ਚਾਅ ਹੋਣਾ ਚਾਹੀਦਾ ਵੀ ਇਹ ਛੇਵੇਂ ਪਾਤਸ਼ਾਹ ਦਾ ਦਿਹਾੜਾ ਮਨਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਹ ਮਹਾਂਪੁਰਖਾਂ ਨੇ ਦੱਸਿਆ ਹੈ ਬਈ ਇਹ ਬਹੁਤ ਵੱਡਾ ਉਪਰਾਲਾ ਹੈ।
ਜਿਹੜੇ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਇੱਕ ਧਾਰਮਿਕ ਦਾ ਮਾਰਗ ਦੱਸਿਆ ਜਾਂ ਸਾਨੂੰ ਇਹ ਦੱਸਿਆ ਵੀ ਸੱਚੇ ਪਾਤਸ਼ਾਹ ਨੇ ਵੀ ਪ੍ਰਚਾਰ ਚੰਗੇ ਪਾਸੇ ਸੰਗਤਾਂ ਨੂੰ ਲਾਉਣਾ, ਧਰਮ ਦੇ ਮਾਰਗ ਤੇ ਤੋਰਨਾ, ਕਿਉਂਕਿ ਸਾਡੇ ਗੁਰੂ ਸਾਹਿਬਾਂ ਨੇ ਵੀ ਇਹੀ ਕਿਰਪਾ ਕੀਤੀ ਹੈ ਸਾਡੇ ਤੇ। ਇਹ ਅੱਜ ਕਿੰਨੀ ਇਕੱਤਰਤਾ ਹੈ, ਮਹਾਂਪੁਰਖ ਵੱਖ-ਵੱਖ ਥਾਵਾਂ ਤੋਂ ਆਏ ਨੇ, ਪਹੁੰਚੇ ਨੇ ਤੇ ਧੰਨ ਧੰਨ ਸ੍ਰੀ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਨ੍ਹਾਂ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਸਾਡੇ ਤੇ ਬੜੀ ਮਹਾਨ ਬਖਸ਼ਿਸ਼ਾਂ ਕੀਤੀਆਂ, ਮਿਹਰਾਂ ਕੀਤੀਆਂ। ਹਰ ਜਗ੍ਹਾ ਜਗ੍ਹਾ ਜਿੱਥੇ ਜਿੱਥੇ ਗੁਰੂ ਸਾਹਿਬ ਗਏ, ਉੱਥੇ ਗੁਰੂ ਸਾਹਿਬਾਂ ਨੇ ਕਿਰਪਾ ਕੀਤੀ, ਸੰਗਤਾਂ ਨੂੰ ਗੁਰੂ ਸਾਹਿਬਾਂ ਦੇ ਚਰਨਾਂ ਨਾਲ ਜੋੜਨਾ ਕੀਤਾ। ਅੱਜ ਉਸ ਮੁਤਾਬਕ ਮਹਾਂਪੁਰਖਾਂ ਨੇ ਬੜੀ ਖੁਸ਼ੀ ਦੇ ਨਾਲ, ਬੜੇ ਪਿਆਰ, ਸ਼ਰਧਾ ਤੇ ਭਾਵਨਾ ਦੇ ਨਾਲ ਇਹ ਸਮਾਗਮ ਰੱਖਣ ਦੀ ਤਿਆਰੀ ਵਿੱਚ ਲੱਗੇ ਹੋਏ ਹੈ। ਜਿਵੇਂ ਮਹਾਂਪੁਰਖਾਂ ਨੇ ਦੱਸਿਆ, ਅਲੱਗ-ਅਲੱਗ ਨਗਰਾਂ ਤੋਂ ਨਗਰ ਕੀਰਤਨ ਆਉਣਗੇ, ਇਸ ਜਗ੍ਹਾ ਦੀ ਜਾਗਰਤਾ ਹੋਊਗੀ ਤੇ ਜੈ ਜੈਕਾਰ ਹੋਊਗੀ ਤੇ ਗੁਰੂ ਸਾਹਿਬਾਂ ਦੀਆਂ ਜਿਹੜੀਆਂ ਪਿਆਰੀਆਂ ਸੰਗਤਾਂ ਉਹ ਲਾਭ ਲੈਣਗੀਆਂ। ਇਸ ਲਈ ਅਸੀਂ ਸਾਰੇ ਜਿੰਨੇ ਵੀ ਮਹਾਂਪੁਰਖ ਆਏ ਆ, ਉਹਨਾਂ ਨੂੰ ਸਭ ਨੂੰ ਜੀ ਆਇਆਂ ਵੀ ਆਖਦੇ ਆ ਤੇ ਸੰਗਤਾਂ ਨੂੰ ਵੀ ਜੀ ਆਇਆਂ ਆਖਦੇ ਆ। ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਇਹ ਕੋਈ ਮਹਾਂਪੁਰਖਾਂ ਨੇ ਦੱਸਿਆ ਕੋਈ ਪਾਰਟੀ ਬਾਜੀ ਦਾ ਇਹਦੇ ਵਿੱਚ ਕੋਈ ਚੱਕਰ ਨਹੀਂ, ਇਹ ਤਾਂ ਇੱਕ ਸੰਗਤਾਂ ਦਾ ਪ੍ਰੋਗਰਾਮ ਆ। ਮਹਾਂਪੁਰਖਾਂ ਨੇ ਲਿਖਿਆ, ਮਹਾਂਪੁਰਖ ਦੇ ਨਾਲ ਆ ਸੰਗਤਾਂ ਸਾਰੀਆਂ। ਇਸ ਲਈ ਸਾਧ ਸੰਗਤ ਜੀ ਵੀ ਸਾਡਾ ਕਹਿਣਾ ਇਹੋ ਹੀ ਹੈ, ਵੱਧ ਚੜ੍ਹ ਕੇ ਹਿੱਸਾ ਲਓ, ਚੜ੍ਹਦੀ ਕਲਾ ਚ ਆ ਕੇ ਗੁਰੂ ਸਾਹਿਬਾਨ ਨੂੰ ਨਮਸਤਕ ਹੋ, ਸੰਗਤਾਂ ਦਾ ਲਾਹਾ ਲਓ ਗੁਰੂ ਸਾਹਿਬ ਦੇ ਚਰਨਾਂ ਵਿੱਚ ਆ ਕੇ। ਇਸ ਲਈ ਅਸੀਂ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਇਹ ਸਾਡੇ ਹਲਕੇ ਦੇ MLA Sardar Manwinder Singh ji Giaspura ਦੇ ਉਦਮ ਸਦਕਾ ਅਤੇ ਇਲਾਕੇ ਦੇ ਮਹਾਂਪੁਰਸ਼ ਸਤਿਕਾਰਯੋਗ ਉਹਨਾਂ ਦੇ ਸਦਕਾ ਇਹ ਜਿਹੜਾ ਪ੍ਰੋਗਰਾਮ ਕੁੱਲ ਮਾਲਕ ਹਰਗੋਬਿੰਦ ਪਾਤਸ਼ਾਹ ਜੀ ਦੇ ਦਿਹਾੜੇ ਨੂੰ ਮੁੱਖ ਰੱਖ ਕੇ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਇਹ ਬਹੁਤ ਸ਼ਲਾਘਾਯੋਗ ਹੈਗਾ। ਇਹਦੇ ਵਿੱਚ ਕਿਸੇ ਨੂੰ ਵਿਘਨ ਨਹੀਂ ਪਾਉਣਾ ਚਾਹੀਦਾ। ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਲਿਖਿਆ ਸੀ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਨੂੰ ਸਾਰਿਆਂ ਨੂੰ ਇਸ ਕਾਰਜ ਵਿੱਚ ਤਕੜੇ ਹੋ ਕੇ ਸਾਥ ਦੇਣਾ ਚਾਹੀਦਾ ਅਤੇ ਉਸ ਕੁੱਲ ਮਾਲਕ ਦੀ ਖੁਸ਼ੀ ਲੈਣੀ ਚਾਹੀਦੀ ਹੈ।
ਮੀਟਿੰਗ ਸਰ ਉਹਨਾਂ ਕੋਲੇ ਕੋਈ ਰਿਟਨ ਉਹਨਾਂ ਨੇ ਪਰਮਿਸ਼ਨ ਸਾਤੋਂ ਮੰਗੀ ਨਹੀਂ, ਨਾ ਉਹਨਾਂ ਕੋਲ ਪਰਮਿਸ਼ਨ ਸੀਗੀ ਕੋਈ। ਪਰਮਿਸ਼ਨ ਸਾਨੂੰ ਕੋਈ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਅੰਮ੍ਰਿਤਸਰ ਸਾਹਿਬ ਤੋਂ ਲੈਣੀ ਪੈਂਦੀ ਹੈ। ਇਹ ਧੱਕੇ ਨਾਲ ਹੀ ਆ ਵੜੇ ਸੀ, ਤਾਂ ਕਰਕੇ ਇਹਨਾਂ ਨੂੰ ਕਹਿੰਦਾ ਵੀ ਇਜਾਜ਼ਤ ਲੈ ਕੇ ਫਿਰ ਮੀਟਿੰਗ ਕੀਤੀ ਜਾਊ।